ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਆ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਆ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਦੀ ਆਪਣੀ ਵਿਜ਼ਿਟ ਮੰਡੀ ਵੱਲਾ ਵੇਰਕਾ, ਜ਼ਿਲ੍ਹਾ ਸ਼੍ਰੀ ਇਹਨੂੰ ਅੰਮ੍ਰਿਤਸਰ ਪੈਂਦਾ ਜੀ। ਪਹੁੰਚ ਚੁੱਕੇ ਆ ਮੰਡੀ ਦੇ ਵਿੱਚ। ਜਗਦੀਪ ਸਿੰਘ ਡੇਅਰੀ ਫਾਰਮ ਆ, ਬੜਾ ਮਸ਼ਹੂਰ ਵੀਰ ਆ, ਠੀਕ ਆ ਜੀ। ਗੁਰਦਾਸਪੁਰ ਦਾ ਪਿੰਡ ਆ ਤੇ ਬਾਈ ਨਾਲ ਕਰਦੇ ਆ ਗੱਲਬਾਤ। ਰਿਕਾਰਡ ਜਿਹੜਾ ਤੋੜਿਆ ਬਾਈ ਨੇ, ਹਰ ਮੰਡੀ ਦੇ ਵਿੱਚ ਤੋੜਦਾ ਏ। ਐਰਕੀ ਵੀ ਕਹਿੰਦਾ ਦਿਲ ਜਿੱਤਣੇ ਆ, ਵਿਸਾਖੀ ਦਾ ਮੇਲਾ ਜਿੱਤ ਕੇ ਜਾਣਾ ਹੈ। ਠੀਕ ਆ ਜੀ, ਬਾਕੀ ਕਰਦੇ ਆ ਗੱਲਬਾਤ। ਧੰਨਵਾਦ ਸਾਰਿਆਂ ਦਾ, ਐਂਡ ਤੱਕ ਬਣੇ ਰਹੋ।
ਹੋਰ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਬਾਈ ਜੀ?
ਬਹੁਤ ਬਹੁਤ ਧੰਨਵਾਦ ਵੀਰ ਜੀ।
ਚੜ੍ਹਦੀ ਕਲਾ।
ਹਾਂਜੀ ਹਾਂਜੀ ਹਾਂਜੀ।
ਹੋਰ ਸੁਣਾਓ?
ਬਸ ਮਾੜੀ।
ਓਕੇ ਰਿਪੋਰਟਾਂ?
ਓਕੇ ਓਕੇ ਵੀਰ ਜੀ, ਓਕੇ ਜੀ।
ਕਿਰਪਾ ਦਾਤੇ ਦੀ।
ਹਾਂਜੀ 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 ਬਾਈ।
ਚਲੋ ਰੌਣਕਾਂ ਲਾ ਲੈਂਦੇ ਜੇ ਹਨਾ ਆਈ ਮੈਡਮ।
ਹਾਂਜੀ ਹਾਂਜੀ ਵੀਰ ਜੀ।
ਤੇ ਦਿਲ ਫਿਰ ਜਿੱਤਣਾ ਐਰਕੀ ਵੀ।
ਹਾਂ, ਇਹ ਵੀਰੇ ਮੈਂ ਹਰਿਆਣੇ ਦੀ ਤਿੰਨ ਵਾਰੀ ਚੈਂਪੀਅਨ ਬਣੀ ਦਦੀਆਂ।
ਅੱਛਾ, ਹਰਿਆਣੇ ਦੀ।
ਹਾਂ, ਤਿੰਨ ਵਾਰੀ ਮਤਲਬ।
ਇਹ ਪਤਾ ਕਿਹੜੇ ਦੀ ਆ?
ਇਹ ਵੀਰੇ ਖਲੀ ਦੀ ਬਲੱਡ ਲੈਣੇ ਦਦੀਆਂ।
ਇਹ ਖਲੀ ਦੀ ਆ ਆਪ।
ਹਾਂ, ਅਰਜਨ ਕੁੰਗੜ ਦਾ ਮਗਰ ਕੱਟਾ ਦਦੀਆਂ।
ਇਹ ਅਰਜਨ ਕੁੰਗੜ ਦਾ ਬੱਚਾ ਪਾਲਿਆ ਹਨਾ।
ਹਾਂਜੀ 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 ਹਾਂਜੀ।
ਹੋ ਗਿਆ ਮਹੀਨਾ ਕਿ ਸੂਈ ਨੂੰ?
ਮਹੀਨਾ ਇੱਕ ਸੂਈ ਨੂੰ ਹੋ ਗਿਆ ਦਦੀਆਂ।
ਹੋ ਗਿਆ। ਹੁਣ ਮੌਕੇ ਦਾ ਆਪਾਂ ਕਿੰਨਾ ਕੁ ਦੁੱਧ ਜਿਹੜਾ ਚਵਾਵਾਂਗੇ?
ਦੁੱਧ ਵੀਰ ਜੀ ਭਾਵੇਂ ਕੋਈ ਅੱਜ ਦੀ ਮੰਡੀ 'ਚ ਬਾਂਹ ਖੜੀ ਕਰਕੇ ਕਹਿੰਦੇ ਆ ਵੀ ਭਾਵੇਂ ਤਿੰਨ ਟਾਈਮ ਕੰਡਾ ਲਵਾ ਲੇ, ਭਾਵੇਂ ਚਾਰ ਲਵਾ ਲੇ, ਮਤਲਬ 25 ਕਿਲੋ ਕੰਡੇ ਦੇ ਦੁੱਧ ਮਿਣ ਕੇ ਦਵਾਂਗੇ ਵੀਰੇ।
ਆ ਮਿਣ ਕੇ ਦੇਣਾ ਹੈ, ਕਹਿਣ ਵਾਲੀ ਗੱਲ ਨਹੀਂ ਆ।
ਮੈਂ ਮੈਂ ਨਾ ਵੀਰੇ, ਅਵਲ ਤੇ ਆਪਾਂ ਸ਼ੌਂਕ ਨਾਲ ਮਤਲਬ ਬਰੀਡ ਵਾਸਤੇ ਰੱਖੀ ਆ, ਤੇ ਜੇ ਮੇਲੇ ਤੇ ਜੇ ਕੋਈ ਵੀਰ ਭਰਾ ਨੇ ਚਾਹਵਾਨ ਤੇ ਦੇ ਵੀ ਦਵਾਂਗੇ ਦਦੀਆਂ, ਦੇ ਦਾਂਗੇ ਵੀਰੇ।
ਵਾਹ ਜੀ ਵਾਹ, ਦੇ ਦਾਂਗੇ ਹਨਾ ਜੇ ਕੋਈ ਮਤਲਬ ਜੇਬ ਢਿੱਲੀ ਕਰੂ ਤੇ।
ਹਾਂਜੀ ਹਾਂਜੀ ਹਾਂਜੀ, ਸਭ ਤੋਂ ਪੱਕੀ ਗੱਲ ਇਹ ਵੀਰੇ, ਮਤਲਬ ਵੀ ਜਦੋਂ ਸ਼ੌਂਕ ਪੈਦਾ ਹੋਇਆ ਉਹ ਛੱਡਦਾ ਨਹੀਂ ਵੀਰੇ, ਜਿਹੜੀ ਗੱਲ ਕਰਨੀ ਤੇ।
ਜੇਬ ਢਿੱਲੀ ਹੋ ਗਈ ਫਿਰ ਹੀ ਆ। ਵਾਹ ਜੀ ਵਾਹ। ਤੇ ਹੁਣ 25 ਕਿਲੋ ਪਲੱਸ ਜਿਹੜਾ ਦੁੱਧ ਤਿਆਰ ਹੈ ਹਨਾ।
ਹਾਂ, ਬਾਕੀ ਉਹਦਾ
ਖਲੀ ਦੀ ਬਲੱਡ ਲਾਈਨ ਦੇ ਵਿੱਚੋਂ ਆ। ਸੂਆ ਕਿੰਨਵਾਂ ਜਿਹੜਾ ਸੂਈ ਆ?
ਸੂਏ ਤੀਜੇ ਸੂਏ ਵੀਰੇ ਸੂਈ।
ਠੀਕ ਹੈ, ਮਾੜਾ ਜਿਹਾ ਤੋਰਾ ਕਰਵਾ ਦਈਏ ਚੈੱਕ ਕਰਮ ਵਾਲੀ ਦਾ।
ਹਾਂ, ਤੋਰ ਦੋ ਦਿਨ।
ਲਓ ਜੀ ਸੱਜਣੋ, ਫੇਸ ਕੁਆਲਿਟੀ ਜਿਹੜੀ ਆ, ਤੀਸਰਾ ਸੂਆ ਸੂਈ ਹੋਈ ਆ ਤੇ ਮੈਂਹ ਚੰਗੀ ਆ ਹਨਾ। ਖਲੀ ਦੀ ਬਲੱਡ ਲਾਈਨ ਚੋਂ ਆ। ਬਾਕੀ ਮਿਲਕ ਮੈਨ ਤੁਸੀਂ ਵੇਖ ਸਕਦੇ, 25 ਕਿਲੋ ਆ, ਕਹਿਣ ਵਾਲੀ ਗੱਲ ਨਹੀਂ ਆ।
ਬਾਕੀ ਖਾਲੀ ਹੋ ਗਈ ਵੀਰ ਜੀ ਵੀਡੀਓ।
ਹੁਣ ਚਵਾ ਤੇ ਹਨਾ ਪਾਸ ਸਾਰੀ ਚੋਤੀ ਆ, ਸਾਫ਼ ਕਰਤੀ ਆ।
ਆ ਹੁਣ ਚੌਥੀ ਖਾਲੀ ਕਰਤੀ।
ਸੱਜਣੋ, ਸ਼ਾਮ ਦਾ 12 ਅਪ੍ਰੈਲ ਜਿਹੜੀ ਆ ਨਾ, ਅੱਜ ਸ਼ਾਮ ਦਾ 3 ਕੁ ਵਜੇ ਦਾ ਸਮਾਂ ਹੋ ਗਿਆ ਏ। ਡੰਗਰ ਸਾਰੀ ਮੰਡੀ 'ਚ ਚੋਏ ਗਏ, ਚਵਾਈ ਹੋ ਗਈ ਆ, ਕਿਉਂਕਿ ਕੱਲ ਫਿਰ ਬਾਜ਼ਾਰ ਦੇ ਵਿੱਚ ਪਸ਼ੂ ਲਿਆਉਣੇ ਆ, ਇਹ ਕਰਕੇ ਖਾਲੀ ਕਰਤੇ ਨੇ।
ਹਾਂਜੀ ਹਾਂਜੀ।
ਨੰਮੀ ਮੜੀ ਜੀ ਤੋਰ ਦੇ ਮੇਰਾ ਵੀਰ। ਵਾਹ ਜੀ ਵਾਹ, ਬਹੁਤ ਵੱਡੀ ਹੈ ਸੱਜਣੋ, ਤੋਹਫਾ ਹੀ ਆ ਇੱਕ। ਇਹ ਵੇਖੋ ਕਹਿੰਦੀ ਕਿਸਮਤ ਜਾਗਦੀ ਜੇ। ਲੈ ਮੁੜਦੀ ਮੜਦੀ ਮਹਾ ਐ, 911 ਵਰਗੂ ਧੱਕੀ ਤੁਰੀ ਆਉਂਦੀ ਜਿੱਦਣ ਮਰਜੀ। ਇਹ 911 ਹੀ ਆ।
ਵਾਹ ਜੀ ਵਾਹ। ਇਹ ਜਿੰਦੀ ਰਵੇ, ਜਿੰਦੇ ਘਰੇ ਜਾਵੇ, ਜਿਹੜਾ ਜੇਬ ਢਿੱਲੀ ਕਰੇ ਉਹਨੂੰ ਵਾਧੇ ਕਰੇ, ਹਨਾ? ਤੇ
ਇਹ ਭਾਈ ਪ੍ਰਮਾਤਮਾ ਵੱਲੋਂ ਇੱਕ ਤੇ ਹੁੰਦਾ ਨਾ ਪੰਜ ਉਂਗਲਾਂ, ਕੋਈ ਨਿੱਕੀ ਵੱਡੀ। ਇਹਨੂੰ ਜਿੰਨੇ ਵੀ ਪੰਜਾਂ 'ਚ ਲੱਗੇ ਆ, ਸਾਲੇ ਅਸਲੀ ਪੁਰਜੇ ਹਰਿਆਣੇ ਦੇ ਲੱਗੇ ਭਾਈ, ਜਿਹੜੀ ਗੱਲ ਕਰਨੀ ਦੱਸਦੀ।
ਵਾਹ ਜੀ ਵਾਹ, ਹਨਾ? ਨਹੀਂ ਚੀਜ਼ ਆ।
ਬਾਕੀ ਸਾਡੇ ਕੋਲ ਇਹਦੀ ਵੀਡੀਓ ਲੈ ਸਕਦਾ, ਮਤਲਬ ਪਿਛਲੇ ਜਿੰਨੇ ਤਿੰਨ ਚੈਂਪੀਅਨ ਇਹਦੀ ਬਣੀ ਆ। ਮਤਲਬ ਇੱਕ ਤੇ ਗੱਲ ਹੁੰਦੀ ਨਾ ਹਵਾ ਦੇ ਵਿੱਚ ਵੀਡੀਓ ਦੇ ਵਿੱਚ ਕਹਿ ਦੇਣੀ ਵੀ ਮੇਲੇ ਦੀ ਚੈਂਪੀਅਨ ਬਣੀ ਆ।
ਹਾਂ ਅਜੇ ਹੂੰ
ਸਾਡੇ ਕੋਲ ਇਹਦੀ ਸਾਰੀ ਸਟੋਰੀ ਦੀ ਹੈਗੀ ਆ, ਜਿਹੜੇ ਵੀਰ ਭਰਾ ਨੇ ਵੀ ਲੈਣੀ ਆ, 9876615127 ਤੇ ਫੋਨ ਨੰਬਰ ਕਨੈਕਟ ਕਰਕੇ ਉਹਦੇ ਉੱਤੇ ਸਾਡੇ ਕੋਲ ਇਹਦੀ ਸਾਰੀ ਲੈ ਸਕਦਾ ਹਿਸਟਰੀ ਦੀ।
ਹਾਂ, ਸਾਰਾ ਕੁਝ ਐਡਰੈਸ ਇਹਦਾ ਪਿਆ ਆਪਣੇ ਕੋਲ, ਹਨਾ?
ਮੈਂ ਨਾ ਤਿੰਨ ਵਾਰੀ ਜਿੱਦਾਂ ਵੀ ਚੈਂਪੀਅਨ ਬਣੀ ਆ, ਤਿੰਨ ਵਾਰੀ ਦੀ ਵੀਡੀਓ ਬਣੀ ਸਾਡੇ ਕੋਲ ਇਹਦੀ ਹੈਗੀ ਜੀ।
ਵਾਹ ਜੀ। ਠੀਕ ਹੈ ਜੀ। ਤੇ ਇਹਦੀ ਕੀਮਤ ਦੀ ਗੱਲ ਕਿੱਦਾਂ ਚੱਲੂ ਫਿਰ?
ਕੀਮਤ ਵੀਰੇ
ਇਹਦੇ ਦਿਲ ਵਾਲੇ ਨੂੰ, ਦੂਜੇ ਨੂੰ ਤਾਂ ਉਂਝ ਦੌਰਾ ਜਿਹਾ ਪੈਣਾ ਨਾ।
12 ਲੱਖ ਰੁਪਏ ਕਰਦੇ ਆ, 12 ਲੱਖ
12 ਲੱਖ। ਦੂਜੇ ਮੇਰੇ ਵਰਗੇ ਨੂੰ ਤਾਂ ਉਂਝ ਥੋੜਾ ਟੈਗ ਜਿਹਾ ਹੋਣ ਦੀ ਸ਼ਿਕਾਇਤ ਹੋ ਜਾਣੀ ਹੈ ਨਾ।
ਵੀਰੇ ਦਾ ਮੁੱਲ ਕੋਈ ਨਹੀਂ ਆ।
12 ਲੱਖ ਰੁਪਈਆ।
ਇਹਦਾ ਨਾ ਭਾਜੀ ਜਿਹੜੇ ਇਹਨੂੰ ਪੁਰਜੇ ਲੱਗੇ ਇਹਦਾ ਕੋਈ ਮੁੱਲ ਕੋਈ ਨਹੀਂ ਇਹਨਾਂ ਪੁਰਜਿਆਂ ਦਾ, ਜਿਹੜੀ ਗੱਲ ਕਰਨ ਵਾਲੀ ਦੀ।
ਵਾਹ ਜੀ ਵਾਹ। ਨਹੀਂ ਚੀਜ਼ ਇੱਕ ਹੈ ਸਿਰਾ, ਮੰਡੀ ਸਿਰੇ ਸ਼ਾਨ ਬਣੂਗੀ, ਹਨਾ?
ਹਾਂਜੀ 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 ਬਾਈ ਜੀ।
ਵਾਹ ਜੀ ਵਾਹ। ਤੇ 25 ਕਿਲੋ ਦੁੱਧ ਕੰਡਾ ਲੈ ਕੇ ਨਾਲ ਆਉਣ।
ਮੈਂ ਨਾਪ ਕੇ ਵੀਰ ਦਵਾਂਗੇ, ਜਿਹੜੀ ਗੱਲ ਕਰਨ ਵਾਲੀ ਹੈ।
ਠੀਕ ਹੈ ਜੀ।
4.5-5 ਕਿਲੋ ਦੀ ਆ ਗਾੜੀ ਗਾੜੀ ਆ ਭਾਈ ਦੀ।
ਤੇ ਐਡਰੈਸ ਇੱਕ ਵਾਰ ਨੋਟ ਕਰਵਾ ਦਈਏ, ਨਾਮ ਆਪਣਾ ਸਾਰਿਆਂ ਨੂੰ ਵੈਸੇ ਤਾਂ ਪਤਾ ਹੀ ਆ।
ਐਡਰੈਸ ਵੀਰ ਜੀ ਇਸ ਟਾਈਮ ਤੇ ਬੱਲੇ ਮੰਡੀ ਦੇ ਵਿੱਚ ਖੜੇ ਹੁੰਦੇ ਦੀਆਂ, ਤੇ ਨਾਮ ਜਗਦੀਪ ਡੇਅਰੀ ਫਾਰਮ ਕਰਕੇ ਸਾਰੇ ਵੀਰ ਭਰਾ ਜਾਣਦੇ ਆਪਾਂ ਨੂੰ ਦੀਆਂ, ਤੇ ਪਿੰਡ ਡੋਗਰ ਫਤਿਹਗੜ੍ਹ ਚੂੜੀਆਂ ਲਾਗੇ ਦੇ ਦੀਆਂ।
ਨਾਮ? ਹਾਂ, ਪਿੰਡ ਡੋਗਰ ਵਾਲਾ।
ਹਾਂਜੀ, ਤੇ ਜ਼ਿਲ੍ਹਾ ਗੁਰਦਾਸਪੁਰ ਦੇ।
ਵਾਹ ਜੀ ਵਾਹ। Mobile number?
9876615127 ਜੀ।
ਵਾਹ ਜੀ ਵਾਹ। ਸੱਜਣੋ ਮੇਲਾ ਲੁੱਟ ਲਿਓ 13 ਅਪ੍ਰੈਲ ਨੂੰ ਦਿਨੇ ਵਿਸਾਖੀ ਵਾਲੇ ਦਿਨ। ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।